ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸਾਫ ਝੋਟੀਆਂ, ਤਾਜ਼ੀਆਂ ਸੂਈਆਂ, ਨੀਲੀ ਬੂਰੀ ਤੇ ਵੱਡੀਆਂ ਝੋਟੀਆਂ ਬਾਈ ਕੋਲ, ਤੇ ਤਿੰਨ ਝੋਟੀਆਂ ਸੂਈਆਂ, ਇੱਕ ਗੱਭਣ ਆ ਤੇ ਇੱਕ ਵੈੜ ਹੈ ਬਾਈ ਕੋਲ ਬਹੁਤ ਵਧੀਆ। ਤਾਂ ਬਾਈ ਨਾਲ ਕਰਦੇ ਆ ਗੱਲਬਾਤ, ਤਾਜ਼ੀਆਂ ਸੂਈਆਂ ਝੋਟੀਆਂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਬਹੁਤ ਕਿਰਪਾ ਜੀ।
ਠੀਕ ਠਾਕ ਬਾਈ ਜੀ?
ਵਧੀਆ ਜੀ। ਸਭ ਵਧੀਆ, ਠੀਕ ਠਾਕ ਜੀ ਵੀਰ ਜੀ।
ਹੋਰ ਮਾਣਾ ਜੀ? ਹਾਂਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਹਾਂਜੀ। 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 ਠੀਕ ਜੀ।
ਸਾਰਿਆਂ ਸੰਗਤ ਦਾ ਧੰਨਵਾਦ ਕਰਦੇ ਆ ਵੀਰ ਜੀ।
ਠੀਕ ਹੈ ਬਾਈ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਝੋਟੀਆਂ ਚੰਗੀਆਂ ਚਾਰ ਵੱਡੀਆਂ ਤੇ ਇੱਕ ਵੈੜ ਆ, ਤੇ ਜਾਨਵਰ ਸਾਰੇ ਸਾਫ ਸੁਥਰੇ ਹੁੰਦੇ ਆ।
ਠੀਕ ਹੈ ਜੀ। ਠੀਕ ਹੈ। ਹਾਂਜੀ।
ਤੇ ਬਾਕੀ ਵੀਰ ਜੀ ਹਰ ਵਾਰ ਆਪਣੇ ਵੀਰ ਭਰਾ ਨੂੰ ਇਹੋ ਗੱਲ ਆਖੀਦੀ ਆ, ਜਿਹਨੇ ਰਕਮ ਲਾਉਣੀ ਆਪਣੀ ਤਸੱਲੀ ਕਰ ਲੇ, ਵੀਡੀਓ ਕਾਲ ਤੇ ਚਵਾਈ ਵੇਖ ਲੈ।
ਹਾਂਜੀ ਹਾਂਜੀ।
ਜਦੋਂ ਦੂਰ ਨੇੜੇ ਮਹੀਂ ਜਾਂਦੀ ਆ ਨਾ, ਕਈ ਵੀਰ ਜਾਂਦੇ ਆ ਬੱਚਾ ਲਾ ਕੇ ਵੇਂਦੇ, ਜਿਹੜੀ ਸਫ਼ਰ 'ਚ ਮਹੀਂ ਆਈ 10 ਘੰਟੇ 7 ਘੰਟੇ ਲਾ ਕੇ ਪੈਂਡੇ 'ਚ, ਉਹ ਜਾਂਦਿਆਂ ਨਹੀਂ ਬੱਚਾ ਲੈਂਦੀ ਕਿਸੇ ਵੇਲੇ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ। ਸਹੀ ਗੱਲ ਜੀ।
ਤੇ ਜਿਹਨੇ ਵੀਰ ਨੇ ਦੂਰ ਮਹੀਂ ਮੰਗਾਉਣੀ ਆ, ਪਹਿਲਾਂ ਵੀਡੀਓ ਕਾਲ ਤੇ ਬੱਚਾ ਲਵਾ ਲੇ,
ਬਿਲਕੁਲ ਸਹੀ ਗੱਲ ਹੈ। ਵੀਡੀਓ ਕਾਲ ਆਪਣੀ ਤਸੱਲੀ ਕਰਾ ਲੇ ਕਰੇ।
ਤੇ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਾ ਲੇ ਵੀਰ। ਜਿਹੜੀ ਮਹੀਂ ਸੂਈ ਆ ਉਹ ਚੋਈ ਜਾਣੀ, ਜਿਹੜੀ ਗੱਭਣ ਆ ਉਹ ਗਰੰਟੀ ਜਾਊ, ਜਿਹੜੀ ਗਰੰਟੀ ਦੇਵਾਂ ਗਰੰਟੀ ਆ।
ਆ ਥਣਾਂ ਦੀ ਗਰੰਟੀ ਆਪਣੀ।
ਹਾਂਜੀ, ਤੇ ਜਾਨਵਰ ਆਪਣੇ ਕੋਲ ਟੋਪੋ ਟੋਪ ਹੁੰਦੇ ਵੀਰ, ਚੰਗੇ ਆ।
ਠੀਕ ਹੈ ਬਾਈ ਜੀ।
ਆਪਣੇ ਵੱਲੋਂ ਤੇ ਪੂਰਾ ਜ਼ੋਰ ਲਾ ਕੇ ਵੀਰ ਆਖੀਦਾ ਵੀ ਚੰਗਾ ਜਾਨਵਰ ਬੰਨੀਏ, ਕੁਆਲਿਟੀ ਵਾਲਾ।
ਹਾਂਜੀ ਹਾਂਜੀ। ਠੀਕ ਹੈ।
ਤੇ ਚਲੋ ਐਵੇਂ ਆਖੀਏ ਵੀਰ ਜੀ, 4-4 ਸਾਲ ਹੋ ਗਏ ਭੈਣ ਭਰਾ ਵਰਤਣਦੇ ਆ, ਤੇ ਜਿਨ੍ਹਾਂ ਵੀਰਾਂ ਦੇ ਘਰ ਜਾਨਵਰ ਗਏ ਵੀ ਆ ਟੌਪ ਟੌਪ ਦੇ ਆਪਣੇ ਪਹਿਲੇ ਗਾਹਕ ਹੀ, ਉਹਨਾਂ ਕੋਲ ਤਾਂ ਸਾਈ ਵੀ ਨਹੀਂ ਪਵਾਈ ਦੀ, ਪਤਾ ਹੋਵੇ ਵੀ ਆ ਫਲਾਣੇ ਥਾਂ ਮਹੀਂ ਗਈ, ਉਹਨਾਂ ਨੂੰ ਇਦਾਂ ਘੱਲ ਦਈਦੀ ਆ ਜਿਹੜੀ ਗੱਲ।
ਹਾਂਜੀ ਹਾਂਜੀ। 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 ਠੀਕ ਹੈ। ਹਾਂਜੀ। ਠੀਕ ਹੈ।
ਗੱਲ ਹੈ ਵੀਰ ਵਿਹਾਰ ਹੈ, ਜਿਹੜਾ ਕੋਈ ਵਿਹਾਰ ਨਾਲ ਚੱਲੀ ਜਾਵੇ ਉਹਨਾਂ ਚੱਲੀ ਜਾਈਦਾ।
ਹਾਂਜੀ ਹਾਂਜੀ।
ਹਾਂਜੀ, ਤੇ ਜਾਨਵਰ ਟੌਪ ਦੇ ਸਾਰੇ ਹੀ ਕੁਆਲਿਟੀ ਵਾਲੇ ਆ।
ਚਲੋ ਜੀ, ਚਲੋ ਬਾਈ ਖੋਲੋ ਜੀ, ਦੱਸੋ ਜੀ। ਹਾਂਜੀ ਬਾਈ ਜੀ।
ਇਹ ਵੀਰ ਝੋਟੀ ਰਾਤ ਦੀ ਸੂਈ ਆ, ਰਾਤ 12 ਵਜੇ ਸੂ ਗਈ।
ਠੀਕ ਹੈ। ਠੀਕ ਹੈ ਜੀ, ਰਹਿ ਪੈ ਗਈ।
ਹਾਂਜੀ ਹਾਂਜੀ।
ਠੀਕ ਹੈ।
ਤੇ ਝੋਟੀ ਦੂਜਾ ਸੂਆ ਆਇਆ, ਦੂਜਾ ਸੂਆ।
ਵੇਖੋ ਦੂਜਾ ਖੋ ਤੋਰੋ ਜੀ।
ਤੇ ਝੋਟੀ ਕੋਈ ਆਪ ਅੰਦਾਜ਼ਾ ਲਾ ਲੇ ਝੋਟੀ ਨੇ ਕਿੰਨਾ ਦੁੱਧ ਪਾਉਣਾ।
ਹਾਂਜੀ, ਤੇ ਵੇਖੋ ਝੋਟੀ ਦਾ ਪਿੱਠ ਪੁੜਾ ਵੇਖੋ ਪੂਰਾ ਚੌੜਾ, ਤੇ ਥੱਲੇ ਉਹ ਲੇਵਾ ਵੇਖੋ ਕਮਾਲ ਹੀ ਕੀਤੀ ਪਈ ਆ।
ਇਹ ਆਪਣੀ ਕੋਈ ਤਸੱਲੀ ਕਰਕੇ ਆਪਣੇ ਅੰਦਾਜ਼ੇ ਨਾਲ ਕੋਈ ਲੈ ਲੇ ਵੀ ਇਹ ਕਿੰਨਾ ਦੁੱਧ ਪਾ ਜੂਗੀ ਝੋਟੀ।
ਠੀਕ ਹੈ ਜੀ। ਹਾਂਜੀ।
ਪਹਿਲੇ ਸੂਏ ਵੀਰ ਕੋ ਝੋਟੀ ਲਈ ਆ, ਜਥੇਦਾਰ ਬੰਦਾ ਸੀ, ਬਹੁਤ ਹੀ ਚੰਗਾ ਸੁਭਾਅ ਸੀ ਜਿਹਦੇ ਕੋਲ ਲਈ ਆ।
ਹਾਂਜੀ।
ਕਹਿੰਦਾ ਵੀ ਮਾਣੇ ਵੀਰ ਜਿਹਨੂੰ ਵੀ ਦੇ ਦੇਂਗਾ ਆਪਣੇ ਪੱਕੇ ਗਾਹਕ ਨੂੰ, ਐਂ ਤਸੱਲੀਆਂ ਵਾਲੀ ਝੋਟੀ ਆ, ਦੁੱਧ ਤੇ ਚਾੜ ਕੇ ਵੀ ਵੇਚੀ, ਕੋਈ ਘਬਰਾਉਣ ਵਾਲੀ ਗੱਲ ਨਹੀਂ।
ਹਾਂਜੀ। ਹਾਂਜੀ।
15 ਕਿਲੋ 14 ਕਿਲੋ ਦੁੱਧ ਪਹਿਲਾਂ ਨੇ ਨਾਪਿਆ।
ਠੀਕ ਹੈ ਬਾਈ ਜੀ।
ਦੂਜਾ ਸੂਆ 18 ਕਿਲੋ ਦੀ ਆਸ ਤੱਕ ਕੇ ਝੋਟੀ ਲਈ, ਗਾੜੀ ਕਿਸੇ ਨੇ ਆਪਣੇ ਅੰਦਾਜ਼ੇ ਨਾਲ ਲੈਣੀ।
ਠੀਕ ਜੀ।
ਐਂ ਜੇਲ ਜਾਲ ਵੀਰ ਜੀ ਪ੍ਰੋਪਰ ਪਾਤੀ ਆ, ਤੇ ਸੁਭਾਅ ਝੋਟੀ ਦਾ ਬਹੁਤਾ ਹੀ ਜ਼ਿਆਦਾ ਠੰਡਾ, ਛੱਡ ਦੋ ਖੁੱਲੀ, ਪਰਵਾਹ ਹੀ ਕੋਈ ਨਹੀਂ, ਏਡੀ ਜ਼ਿਆਦਾ ਚੰਗੀ ਆ ਕੇ।
ਹਾਂਜੀ। ਠੀਕ ਠੀਕ ਹੈ ਬਾਈ ਜੀ।
ਤੇ ਬਾਕੀ ਪੁੱਠਾ ਪੁੱਠਾ ਬੜਾ ਚੰਗਾ ਲੱਗਾ ਵੀਰ, ਥਣ ਥੁਣ ਕਿੱਥੇ ਕਿੱਥੇ ਥਣ ਖਿੱਚ ਕੇ ਖੜਿਆ, ਕੁਆਲਿਟੀ ਵਾਲੀ ਆ।
ਬਹੁਤ ਸਾਫ ਝੋਟੀ ਤੇ ਬਹੁਤ ਵਧੀਆ ਥਣ ਲੱਗਾ ਆ, ਤੇ ਪੂਰੀ ਬਲੈਕ ਆ, ਮਾਸਾ ਪੂਰੀ ਚਿੱਟੀ ਆ।
ਤੋਰੋ ਜੀ।
ਕਮ ਸੇ ਕਮ 2 ਫੁੱਟ ਲਾਗੇ ਚੱਡਾ ਲੰਬਾਈ 'ਚ ਖੜਿਆ ਵੇਖ ਕਿੱਡੀ ਵੀਰ ਝੋਟੀ ਚੰਗੀ ਹੈ।
ਸਹੀ ਗੱਲ ਬਾਈ ਜੀ। ਤੇ ਕੁਆਲਿਟੀ ਵਾਲੀ ਝੋਟੀ ਪੂਰੀ।
ਪੂਰੀ ਵੱਡੀ ਤੇ ਸਾਫ ਹੈ ਜਿੰਨੀ ਹੈਗੀ।
ਤੇ ਲੇਵਾ ਵੇਖੋ, ਲੰਮਾ ਲੇਵਾ ਵਧੀਆ।
ਦੁੱਧ ਵਾਲਾ ਜਾਨਵਰ ਆ ਵੀਰ ਟੌਪ ਦਾ, ਚਾਰ ਸੂਏ ਪੀ ਕੇ ਵੀ ਗਾਹਕ ਨੂੰ ਪਛਾਣ ਹੀ ਹੋਣ ਦੇਣ ਵਾਲਾ, ਜਦੋਂ ਵੀ ਕਿੰਨੇ ਵੇਚਣੀ ਪਵੇ ਨਾ ਸੋਨਾ ਹੈ।
ਹਾਂਜੀ। ਠੀਕ ਹੈ ਭਾਈ, ਵੇਖੋ ਜੀ।
ਜ਼ਿਆਦਾ ਚੰਗਾ ਜਾਨਵਰ, ਟੌਪ ਦੀ ਸਾਰੀ ਕੁਆਲਿਟੀ ਵਾਲੀ ਆ ਤੇ ਠੰਡੀ ਧੀਰੀ ਬੜੀ।
ਠੀਕ।
ਜਿਹੜਾ ਝੋਟੀ ਨੂੰ ਸਰੀਰ ਸਾਰ ਲੱਗਾ ਨਾ, ਸਾਰੀਆਂ ਨਿਸ਼ਾਨੀਆਂ ਦੁੱਧ ਵਾਲਿਆ ਸਰੀਰ ਆ ਗਏ।
ਤੇ ਪੂਰੀ ਤੇ ਪੇਠ ਉੱਤੋਂ ਵੇਖੋ ਕਿ ਬਹੁਤ ਚੌੜੀ ਵਧੀਆ ਸਾਫ।
ਆਹ ਵੀਰ ਜੀ, ਜਿਹੜੀ ਚੀਜ਼ ਵੇਖਣਾ ਹੀ ਹੈ ਨਾ, ਆਹ ਚਗਾਠਾ ਵੇਖਣਾ ਪੈਂਦਾ ਵਾ।
ਵੇਖੋ ਜੀ, ਚਗਾਠਾ ਵੇਖੋ, ਪੂਰਾ ਚੌੜਾ ਸਾਫ ਆ।
ਚਗਾਠਾ ਫਿਰ ਲੇਵਾ, ਸਾਰੇ ਬੰਨਿਓ ਗੱਲਾਂ ਬਾਤਾਂ ਐਂਡ ਆ।
ਲੇਵਾ ਸਾਰੇ ਪੱਖੋਂ ਝੋਟੀ ਜਗ੍ਹਾ ਸਿੰਗ ਵੀ ਬਹੁਤ ਵਧੀਆ ਲੱਗਾ ਸਿੰਗੀ। ਕਰਿਓ ਭਾਈ ਜੀ, ਵੇਖ ਲਓ ਜੀ,
ਸਿੰਘ ਬੜਾ ਸੋਹਣਾ।
ਵਧੀਆ ਲੱਗਾ, ਮੂੰਹ ਮਾਂ ਬੂਥੀ ਬੜੀ ਸੋਹਣੀ ਲੱਗੀ।
ਚੰਗੀ ਵੀਰ ਸਾਰੀ ਸਾਫ ਹੈ ਜਾਨਵਰ। ਇਹ ਤੋਂ ਉੱਤੇ ਵੀਰ ਫਿਰ ਰੱਬ ਦਾ ਨਾਮ ਹੈ, ਜਿਹੜੀ ਗੱਲ ਆ ਸਿਰਾ ਆ ਜਿਹੜੀ ਗੱਲ, ਸਾਰੇ ਬੰਨਿਓ ਚੰਗੀ ਆ।
ਹਾਂਜੀ, ਸਾਰੇ ਪੱਖੋਂ ਖੂਬੀ। ਤੇ ਦੱਸੋ ਭਾਈ ਜੀ ਕੀ ਮੁੱਲ ਫਿਰ?
ਤੇ ਹਾਂ ਨਾ ਹੀ ਵੀਰ, ਚਲੋ ਚੰਗੇ ਜਾਨਵਰ ਦਾ ਚੰਗਾ ਮੁੱਲ ਪੈਣਾ। ਉਹ ਵੀਰ ਨੂੰ ਪੈਸੇ ਲੱਗੇ ਵੀ ਸੀ ਤੇ ਦੋ ਹੀ ਹਰਫ ਨਾਲ ਗੱਲ ਕੀਤੀ, ਝੋਟੀ ਲੱਲੀ ਆ।
ਹਾਂਜੀ ਹਾਂਜੀ, ਦੱਸੋ ਜੀ।
ਮੁੱਲ ਕਰਾਉਣ ਨੂੰ ਵੀਰ 1.40 45 ਜੋ ਮਰਜ਼ੀ ਝੋਟੀ ਦਾ ਕਰਾ ਲਈਏ।
ਹਾਂਜੀ,
ਜਿੰਨੇ ਦੀ ਝੋਟੀ ਲੈਣ ਦੇਣ ਦੇ ਦੇਣੀ, 1,30,000 ਦੀ ਝੋਟੀ ਦੇਣੀ।
ਚਲੋ ਪੰਜੀ ਦੇ ਦਾਂਗੇ।
ਪੰਜੀ ਦੀ ਸਵਾ ਦੀ।
ਪੰਜੀ ਦੇ ਦਾਂਗੇ ਜੀ। ਪੰਜੀ ਦੇ
ਚਲੋ ਜੀ,
ਇੱਕ ਪੰਜੀ ਦੀ ਝੋਟੀ ਦੇਣੀ ਆ ਵੀਰ ਭਰਾ ਕੋਈ ਸਾਈ ਪਾ ਦੇ, ਸਾਨੂੰ ਇਹ ਨਹੀਂ ਆ ਬੋਲੇ ਤੇ ਲੈ ਜੇ।
ਇੱਕ। ਹਾਂਜੀ ਹਾਂਜੀ,
ਝੋਟੀ ਕੋ ਦੁੱਧ ਲੀਟਰ ਫੇਰ ਕੇ ਵੀ ਘੱਲ ਦਾਂਗੇ, ਪਰ ਚੰਗਾ ਜਾਨਵਰ ਆ। ਜਿਹੜੀ ਗੱਲ ਜਿਹਨੇ ਦੁੱਧ ਤੇ ਚੜੀ ਲੈਣੀ ਆ ਫਿਰ ਉਹਦਾ ਮੁੱਲ ਉਸ ਹਿਸਾਬ ਨਾਲ ਹੋ ਜਾਊਗਾ।
ਠੀਕ ਹੈ ਭਾਈ ਜੀ। ਉਹਦਾ ਮੁੱਲ ਉਸ ਹਿਸਾਬ ਨਾਲ।
18 ਕਿਲੋ ਚਵਾ ਕੇ ਵੀ ਦੇ ਦਾਂਗੇ, ਇਦਾਂ ਦਾ ਜਾਨਵਰ ਆ।
ਠੀਕ। ਤੇ ਇੱਕ ਤੀਹ ਮੁੱਲ ਆ ਤੇ 5000 ਛੋੜ ਤੇ ਸਵਾ ਦੀ ਬਾਈਕ ਨਾਲ ਝੋਟੀ ਦੇਣੀ ਆ, ਪੂਰੀ ਸਾਫ ਤਸੱਲੀ ਤੇ ਥਣਾਂ ਦੀ ਐ ਗਰੰਟੀ।
ਬਾਕੀ ਵੀਰ ਜਾਨਵਰ ਸਾਰਾ ਦੁੱਧ ਵਾਲਾ, ਜਿਹਨੇ ਵੀਰ ਭਰਾ ਨੇ ਲੈਣਾ।
ਬਾਕੀ ਸੇਵਾ ਦੁੱਧ ਆ ਤੇ ਆਪਣੀ ਭਰਾ ਪੂਰੀ ਤਸੱਲੀ ਕਰਕੇ ਖੜੋ। ਠੀਕ ਹੈ ਬਾਈ ਜੀ, ਓਕੇ ਜੀ। ਤੇ ਵਧੀਆ ਪਸ਼ੂ ਬਾਈ ਕੋਲ ਤੇ ਸਾਫ ਸੁਥਰੇ। ਦੱਸੋ ਬਾਈ ਜੀ, ਅੱਗੇ ਆਓ ਜੀ, ਦੱਸੋ ਜੀ।
ਚੰਗਾ ਜਾਨਵਰ ਹੈ ਬਾਈ ਟੌਪ ਦਾ। ਆ ਵੀਰ ਝੋਟੀ ਆ ਉਧਰ ਦੀ ਹਰਿਆਣੇ ਦੀ, ਤੇ ਝੋਟੀ ਪੂਰੀ ਨਾਮੀ ਸਾਫ ਆ।
ਹਾਂਜੀ ਹਾਂਜੀ
ਇਹ ਝੋਟੀ ਦੀ ਵੀਡੀਓ ਵਿਖਾ ਦਾਂਗੇ।
ਹਾਂਜੀ ਹਾਂਜੀ,
18 ਕਿਲੋ ਹੀ ਝੋਟੀ ਕੋ ਦੁੱਧ। ਮਾੜਾ ਜਿਹਾ ਨਾ ਝੋਟੀ ਬਹਿ ਕੇ ਤੇ ਇਹਨੇ ਪਹਿਲੇ ਦਿਨ ਹੀ ਗੱਭਣ ਨੇ ਮਾੜਾ ਜਿਹਾ ਜ਼ਖਮ ਛਿੱਲ ਲਿਆ, ਥਣ ਛਿੱਲ ਲਿਆ।
ਹਾਂ, ਹਾਂਜੀ।
ਲੇਵਾ ਜ਼ਿਆਦਾ ਵੱਡਾ ਸੀ, ਥਣ ਛਿੱਲ ਲਿਆ ਸੀ।
ਚਲੋ ਬਾਅਦ ਖਾ ਲੈਂਦੇ ਆਪਾਂ।
ਹਾਂ, ਮਾਸਾ ਜਿੰਨੀ ਦਰਦ ਨਾ ਬਣਾਊਗੀ, ਪੀੜ ਨਹੀਂ ਬਣਾਉਂਦੀ। ਹੁਣ ਝੋਟੀ ਕੋ ਦੁੱਧ 14।
ਕੋਈ ਦਰਦ ਨਹੀਂ ਆ ਤੇ ਕੋਈ ਪੀੜ ਨਹੀਂ ਬਣਾਉਂਦੀ ਐ। ਥਣ ਚਵਾਈ ਪੂਰੀ ਵਧੀਆ ਹੁੰਦੀ ਹੈ। ਜਿਹੜਾ ਭਰਾ ਲਊਗਾ ਉਹਨੂੰ ਵੀਡੀਓ ਕਾਲ ਧਾਰਾਂ ਮਾਰ ਕੇ ਚਵਾਈ ਕਰਕੇ ਦਿਖਾਈ ਜਾਊਗੀ।
ਹੁਣ ਜਿਹੜਾ ਵੀਰ ਲਵੇ ਐ ਬਾਲਟੀ ਰੱਖ ਕੇ ਚਵਾਈ ਕਰਕੇ ਵਧੀਆ ਦਵੇਂ। ਜ਼ਖਮ ਉੱਤੇ ਮਾੜਾ ਜਿਹਾ ਛਿੱਲਿਆ ਆ, ਉਹ ਵੀ ਸੁੱਕਾ ਛਿੱਕੜ ਆ।
ਠੀਕ ਹੈ ਜੀ। ਸੁੱਕਾ ਛਿੱਕੜਾ ਆ। ਠੀਕ।
ਕੋਈ ਗੱਲ ਨਹੀਂ, ਝੋਟੀ ਸੂਈ ਆ 20 ਦਿਨਾਂ ਦੀ।
ਹਾਂਜੀ
ਹੁਣ ਇਹ ਕੋ ਰੈਡੀ ਦੁੱਧ ਜਿਹੜਾ 14 ਹੋ ਜੇ, 13 ਹੋ ਜੇ, 12 ਕਿਲੋਆਂ ਦੀ ਗਰੰਟੀ ਹੋਊ।
ਹਾਂਜੀ,
ਕਿਸੇ ਦੇ ਘਰ ਭਾਵੇਂ 200 ਕਿਲੋਮੀਟਰ ਤੱਕ ਚੱਲ ਜੇ, ਪੈਂਡੇ ਚ
ਠੀਕ
ਇਹ ਜ਼ਖਮ ਵੀ ਜੀ ਤਾਂ ਦੱਸਿਆ ਵੀ ਕਿਤੇ ਘਰ ਜਾਵੇ ਅਗਲਾ, ਘਰ ਜਾ ਕੇ ਆਖੇ ਨਾ ਇਹ ਨਾ ਕੋਈ ਵੀ ਤੁਹਾਨੂੰ ਦੱਸਿਆ ਨਹੀਂ ਸੀ।
ਮਨਾ ਮਨੂ ਕੇ ਵੀ 12 ਕਿਲੋ ਦੁੱਧ।
ਠੀਕ ਬਾਬਾ ਜੀ, ਆਏਗਾ।
ਹਾਂਜੀ, ਚਵਾ ਪਸਵਾ ਫਿਰ ਬਹੁਤ ਵਧੀਆ ਪੋਲੀ ਧਾਰ ਆ।
ਠੀਕ ਹੈ, ਬਿਲਕੁਲ ਫਿਰ ਸੱਚਾਈ ਦਾ ਕੰਮ ਆ ਵੀ ਵਧੀਆ ਦੱਸਣੀ ਚੀਜ਼ ਪਹਿਲਾਂ ਵਧੀਆ।
ਚੰਗੀ ਤਰ੍ਹਾਂ ਵਿਖਾ ਦੇ ਵੀਰ, ਐ ਸੁੱਕਾ ਗਾਂਢੀ ਕੋਈ ਨਹੀਂ ਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਵੇਖ ਲਓ ਵੀ ਸੁੱਕਾ ਆ, ਕੋਈ ਚੱਕਰ।
ਸੁੱਕਾ ਕੋਈ ਗੱਲ ਨਹੀਂ, ਮਾਸਾ ਜਿੰਨੀ ਪੀੜ ਨਾ ਬਣਾਊਗੀ ਇਹਦੀ, ਉਹ ਨਾਰਮਲ ਆ।
ਠੀਕ ਠੀਕ ਹੈ।
ਓਕੇ, ਲਿਆਓ ਜੀ।
ਬਾਕੀ ਪੂਰੀ ਝੋਟੀ ਵੱਡੀ ਆ।
ਹਾਂਜੀ।
ਤੇ ਝੋਟੀ ਦਵਾਂਗੇ ਸਿੰਘ ਬੜਾ ਛੋਟਾ ਲੱਗਾ।
ਤੇ ਸਿੰਗ ਵੇਖੋ ਝੋਟੀਆਂ ਲੱਗੀ ਬਹੁਤ ਵਧੀਆ।
ਤੋਕੜਾਂ ਦੇ ਭਾਅ ਵੀਰ ਝੋਟੀ ਦੇਣੀ ਆ ਹੁਣ ਜਿਹੜੇ ਕਿ ਵੀਰ ਭਰਾ ਨੇ ਲੱਲੀ।
ਠੀਕ ਹੈ। ਹਾਂਜੀ।
ਤੇ ਹੁਣ ਝੋਟੀ ਕੋ ਚਵਾਵਾਂ ਦੁੱਧ 12 ਕਿਲੋ ਤੇ ਫਾੜੀ ਵਾਲਾ ਲੇਵਾ ਤੇ ਵੇਖ ਜੁਗਾੜ ਕੀ ਲਗਾ ਕੱਟੀ।
ਠੀਕ ਹੈ। ਵੇਖੋ ਜੀ, ਲੇਵਾ ਵੇਖੋ ਤੇ ਪੂਰੀ ਚੌੜੀ ਝੋਟੀ ਹੈ ਵੱਡੀ।
ਇਹ ਜਿਹੜਾ ਮਰਜੀ ਵੀਰ ਸਾਰਾ ਸਿਆਲ ਦੁੱਧ ਚੋਲੇ ਤੇ ਗਾਂਹ ਕਰਦੇ ਤੋਕੜ ਗੱਭਣ ਤੇ ਜਿੰਨੇ ਦੀ ਝੋਟੀ ਦੇਣੀ ਆ ਆਪਣੀ ਵੀਡੀਓ ਸਾਂਭ ਕੇ ਰੱਖ ਲੈ, ਓਨੇ ਦੀ ਵਾਪਸ ਲੈ ਲਾਂਗੇ।
ਹਾਂਜੀ। ਠੀਕ ਜੀ।
4 ਮਹੀਨਿਆਂ ਦੀ ਜਦੋਂ ਚੈੱਕ ਪਾਸ ਹੋ ਜਾਂਦੀ ਆ ਨਾ, ਓਨੇ ਦੀ ਝੋਟੀ ਸਾਨੂੰ ਵਾਪਸ ਦੇ ਦੇ।
ਹਾਂਜੀ।
18 ਕਿਲੋ ਐਰਕਾ ਦੀਵਾਲੀ ਦੇ ਦੁੱਧ ਹੀ ਇੱਕ ਮੇਲੇ ਵਾਲੇ ਦਿਨ।
ਠੀਕ ਜੀ, ਠੀਕ ਜੀ। ਮਾੜਾ ਜਿਹਾ ਆਹ ਕਾਰਨ ਹੋ ਗਈ ਜੀ।
ਕਿਹੜੀ ਗੱਲ, ਹੁਣ ਫੇਰ ਝੋਟੀ ਉੱਥੇ ਜਾਊਗੀ 18 ਕਿਲੋ ਦੇ ਵੀਰ, ਜ਼ਖਮ ਕਰਕੇ ਟੀਕੇ ਟੂਕੇ ਲੱਗੇ ਤਾਂ ਥੋੜੀ ਘੜੀ ਸੀ।
ਠੀਕ ਠੀਕ। ਹਾਂਜੀ ਹਾਂਜੀ।
ਤੇ ਪੂਰੀ ਝੋਟੀ ਵੱਡੀ ਨਾਮੀ ਆ, 20 ਦਿਨਾਂ ਦੀ ਬਾਈਆਂ ਹੀ ਸੂਈ ਆ।
ਠੀਕ ਜੀ। ਹਾਂਜੀ। ਤੇ ਦੱਸੋ ਭਾਜੀ ਕੀ ਮੁੱਲ ਫਿਰ?
ਹੁਣ ਹਾਂ ਨਾ ਹੀ ਝੋਟੀ ਵੀਰ 90 ਚੋਂ 2 ਛੱਡੀਏ,
90 ਦੋ 85 ਦੀ।
ਚਲੋ 85 ਦੇ ਦਾਂਗੇ।
ਲਓ ਜੀ, 85,000 ਦੀ।
85,000 ਦੀ ਝੋਟੀ ਦੇਣੀ ਆ। ਤੇ ਪਰ
ਤੇ ਫਿੱਟ ਪੁੜਾ ਵੇਖੋ ਚੌੜਾ ਤੇ ਝੋਟੀਆਂ ਥਣ ਥੁਣ ਬਹੁਤ ਵਧੀਆ ਲੇਵਾ ਲੱਗਾ ਤੇ 85,000 ਦੀ ਹਾਂ ਨਾ ਜੀ।
ਸਾਰਾ ਹੀ ਸਿਆਲ ਚੋਲੇ, ਜੇ ਨਹੀਂ ਗੱਭਣ ਹੁੰਦੀ ਤੋਕੜੀ 70 ਦੀ, ਨਹੀਂ ਗੱਭਣ ਹੁੰਦੀ ਤੋਕੜੀ 70 ਦੀ, ਜੇ ਗੱਭਣ ਹੋ ਜੇ 100 ਰੁਪਈਆ ਨਾ 85 ਚੋਂ ਘਟਾਵਾਂ।
ਹਾਂਜੀ ਹਾਂਜੀ ਹਾਂਜੀ। 85 ਦੀ ਬਾਈ ਕਹਿੰਦਾ ਵੀ ਸਾਰਾ ਸੂਆ ਚੋਵੇ, 4 ਮਹੀਨੇ ਦੀ ਗੱਭਣ ਹੋਵੇ, 85 ਦੀ ਫੇਰ ਸਾਡੇ ਘਰ ਦੇ ਦਾਂਗੇ।
85 ਦੀ ਫੇਰ ਘਰ ਦੇ, ਫਿਰ ਜਿਹੜੀ ਮਰਜ਼ੀ ਮੈਂ ਫੜ ਲਈ, 85 ਦੀ ਕੱਟ ਦਾਂ।
ਠੀਕ ਹੈ ਬਾਈ ਜੀ, ਓਕੇ ਜੀ।
ਤੇ ਪਰ ਝੋਟੀ ਐ ਨਜ਼ਾਰੇ ਵਾਲੀ, ਰੁਪਈਏ ਦਾ ਫਾਲਟ ਨਹੀਂ, 12 ਕਿਲੋ ਹੁਣ ਦੁੱਧ ਰੈਡੀ ਆ, ਵੱਡੀ ਝੋਟੀ ਆ। ਜਿਹੜੀ ਗੱਲ
ਠੀਕ ਹੈ ਬਾਈ ਜੀ। ਤੇ ਆਹ ਬੱਚਾ ਵੇਖ ਲਓ ਜੀ, ਕੱਟਾ
ਕਟਾ ਜੇ ਮਗਰ। ਹਾਂਜੀ, ਗਾੜੀ ਆ ਗਈ ਵੀਰ ਟੌਪ ਦੀ ਬੂਰੀ, ਨੀਲੀ ਬੂਰੀ, ਸਾਰੀਆਂ ਨਿਸ਼ਾਨੀਆਂ ਇਹ ਤੋਂ ਜੈਡ।
ਆਓ ਆ ਨੀਲੀ ਬੂਰੀ ਵੇਖੋ ਸਾਰੇ ਬੰਨਾ।
ਸਿਰਫ ਝੋਟੀ ਬੰਦੇ ਨੇ ਬੜੇ ਸ਼ੌਂਕ ਨਾਲ ਲਿਆਂਦੀ ਸੀ ਤੇ ਕੰਮ ਹੀ ਇਦਾਂ ਦਾ ਪੈ ਗਿਆ ਵੀ ਝੋਟੀ ਥੋੜੀ ਹਲਕਾ ਟੁੱਟ ਗਈ ਆ। ਪਹਿਲਣ ਝੋਟੀ ਨੇ 14 ਕਿਲੋ ਦੁੱਧ ਮਿਣਿਆ ਸੀ, ਪੂਰੇ ਰੁਪਈਏ ਲਾਉਨੇ ਹਾਂ ਗੱਭਣ ਦੀ ਵੀਡੀਓ ਪਹਿਲਣ ਕੱਟੀ ਦੀ, ਪੂਰੇ ਰੁਪਈਏ ਲਾਉਨੇ ਹਾਂ ਤੇ ਉਦੋਂ ਬੰਦਾ ਆਂਦਾ ਸੀ ਨਹੀਂ ਵੇਚਣੀ।
ਠੀਕ ਹੈ। ਵੇਖੋ ਜੀ। ਹਾਂਜੀ
ਐਰਕਾ ਥੋੜੀ ਟੁੱਟ ਗਈ ਆ, ਹੁਣ ਦੁੱਧ 11 ਹੋ ਜੇ 12 ਹੋ ਜੇ, 10 ਕਿਲੋ ਰੈਡੀ ਦੁੱਧ ਹੋਊਗਾ ਪੂਰੀ ਕੋ।
ਹਾਂਜੀ। ਠੀਕ ਠੀਕ
ਪੰਜ ਫੋਟੋ ਬਣ ਗਈਆਂ ਲਿਆਉਣਾ
ਪਿਓਰ ਨੀਲੀ ਬੂਰੀ ਆ।
ਹਾਂਜੀ
ਤੇ ਫੇਰ ਵੇਖ ਵੀਰ ਪੂਰੀਆਂ ਕੁਆਲਟੀਆਂ ਤੇ ਧੁੰਨ ਵਾਲੀ ਚੰਗੀ ਝੋਟੀ ਨਸਲੀ ਪੂਰੀ।
ਹਾਂਜੀ ਹਾਂਜੀ। ਠੀਕ ਹੈ, ਵਧੀਆ ਬੂਰੀ ਆ।
ਇਹ ਆ ਵੀਰ ਗਾਂ ਨਸਲ ਤਿਆਰ ਕਰਨ ਵਾਲੀ।
ਤੇ ਬੱਚਾ ਕੀ ਮਗਰ ਬਾਈ ਜੀ?
ਬੱਚਾ ਵੀ ਕੱਟੀ ਜੇ ਮਗਰ, ਕੱਟੀ ਨੀਲੀ ਬੂਰੀ।
ਕੱਟੀ ਮਗਰ। ਲਓ ਜੀ, ਨੀਲੀ ਬੂਰੀ ਮਗਰ ਕੱਟੀ ਆ ਗਈ ਜੀ।
ਹੁਣ ਦੁੱਧ ਕੋ ਰੈਡੀ ਜਿਹੜਾ 11 ਹੋ ਜੇ 12 ਹੋ ਜੇ, ਹੁਣ ਦੁੱਧ 10 ਤੋਂ ਤਾਂ ਤਾਂ ਨੂੰ ਚੱਲੂਗੀ, ਥੱਲੇ ਨੂੰ ਨਹੀਂ।
ਹਾਂਜੀ ਹਾਂਜੀ।
ਪਰ 14 ਕਿਲੋ ਪਹਿਲਾਂ ਝੋਟੀ ਦੁੱਧ ਮਿਲਿਆ, ਬੰਦੇ ਮਾਤੜੇ ਝੋਟੀ ਟੁੱਟ ਗਈ ਆ।
ਵੇਖੋ ਜੀ ਥਣ, ਤੇ ਥਣ ਵੇਖੋ ਲੱਗਾ ਝੋਟੀ ਨੂੰ ਬਰਸਨਾ ਹੋ ਗਈਆਂ ਆ ਤੇ ਟੱਕੇ ਲਾਊਗੀ ਬਾਬਾ ਜੀ।
ਸੇਵਾ ਨਹੀਂ ਯਾਰ ਝੋਟੀ।
ਵੇਖ ਵੀਰ ਬੂਰੀ
ਸਿੰਘ ਵੇਖੋ ਕੀ ਲੱਗਾ।
ਤਿਲਾਂ ਵਾਲੀ।
ਤਿਲਾਂ ਵਾਲੀ ਅੱਖ ਵਿਖਾਲ ਦੇ, ਪਿਓਰ ਨੀਲੀ ਬੂਰੀ ਆ, ਕੋਈ ਇਹ ਨਾ ਆਖੇ ਆਹ ਨਿਸ਼ਾਨ ਹੈ ਨਹੀਂ ਆ, ਪਿਓਰ ਅਸਲ ਚੀਜ਼ ਆ ਘਰ ਚ ਆਉਣ ਵਾਲੀ।
ਸਿੰਘ ਵੇਖੋ ਕੀ ਲੱਗਾ। ਠੀਕ
ਇਹੋ ਜਿਹੀ ਵੀਰ ਪੈਸੇ ਬੁੱਚ ਪਾ ਕੇ ਚੱਲ ਜੀਏ, ਨੀਲੀ ਬੂਰੀ ਲਿਆਉਣੀ ਆ ਤੇ ਉਹ ਨਹੀਂ ਮਿਲਦੀ।
ਠੀਕ। ਬੜੇ ਜਾਣ ਕੱਲੀ ਬੂਰੀ ਲੱਭੂਗੀ ਹਨਾ, ਸਾਰੀਆਂ ਕੁਆਲਟੀਆਂ ਲੱਭਣੀਆਂ, ਸਾਰੀਆਂ ਹੀ ਕੁਆਲਟੀਆਂ ਨਹੀਂ ਲੱਭਣੀਆਂ।
ਹਾਂਜੀ,
ਤੇ ਵੇਖੋ ਝੋਟੀ ਪੂਰੀ ਸਾਫ ਸੁਥਰੀ ਆ ਤੇ ਯਾਰੇ ਵਾਲੀ ਝੋਟੀ, ਠੰਡੀ ਸੀ। ਤੇ ਕੱਟੀ ਵੀ ਕਿਤੇ ਬਾਈ ਜੀ?
ਠੰਡੀ ਸੀ ਵੀਰ, 10 ਦਿਨਾਂ ਦੀ ਸਾਰੀ ਸੂਈ, 10-12 ਦਿਨਾਂ ਦੀ ਸੂਈ ਆ।
ਆ ਜਾ ਜਾ ਬੱਚਾ, ਆ ਇੱਧਰ। ਆ ਜਾ ਗੱਡੀ।
ਕੱਟੀ ਮਗਰ, ਕੱਟੀ ਦੀਆਂ ਅੱਖਾਂ ਉੱਖਾਂ ਚਿੱਟੀਆਂ ਪੂਰੀ।
ਠੀਕ ਹੈ ਜੀ। ਕੱਟੀਆਂ ਸਾਰੀਆਂ ਬਣੀਆਂ ਹੈਗੀਆਂ।
ਚੰਗਾ ਜਾਨਵਰ ਹੈ ਵੀਰ, ਟੌਪ ਦਾ ਵਾ। ਇਹੋ ਜਿਹਾ ਜਾਨਵਰ ਰੁਪਈਏ ਬਹੁਤ ਦੱਸਿਆ ਵੀ ਗੋਚ ਪਾ ਕੇ ਚੱਲ ਜੀਏ ਵੀ ਨੀਰਾ ਪੂਰਾ ਲੈਣਾ ਜਾਨਵਰ ਤਾਂ ਨਹੀਂ ਮਿਲਦਾ।
ਹਾਂਜੀ ਹਾਂਜੀ ਹਾਂਜੀ
ਜਿਹੜੀ ਗੱਲ ਹੈ, ਇਹ ਵੀ ਵੀਰ 90 ਚੋਂ ਦੋ ਛੱਡ ਦਈਏ।
ਇਹ ਵੀ 85 ਜਾਣ ਦਿਓ।
85 ਦੀ।
ਹਾਂ ਨਾ 50
ਲਓ ਜੀ, ਇਹ ਵੀ ਨੀਲੀ ਦੀ 85,000 ਦੀ ਬਾਈ ਕਹਿੰਦਾ ਹਾਂ ਨਾ ਹੀ ਆ। ਤੇ ਲੇਵਾ ਲੂਵਾ ਪੂਰਾ ਸਾਫ ਸੁਥਰੀ ਤੇ ਵਧੀਆ ਸਾਂਭਣ ਵਾਲੀ ਆ ਇਹ ਝੋਟੀ, ਸਾਂਭਿਆ ਪੂਰੀ ਦੁੱਧ
ਬਹੁਤ ਸੋਹਣੀ ਝੋਟੀ।
ਝੋਟੀ ਵੀਰ ਜਿਹੜਾ ਬੰਦਾ ਸੇਵਾ ਕਰ ਲੇ, ਇਹ 4 ਮਹੀਨੇ ਦੀ ਗੱਭਣ ਹੋ ਜੇ, 85 ਦੀ ਫੇਰ ਇਹ ਵੀ ਝੋਟੀ ਮੋੜਦੇ ਸਾਨੂੰ ਰਾਜੀ ਕਰਦੇ, 85 ਦੀ ਝੋਟੀ ਤੋਕੜੀ ਮੋੜਦੇ।
ਕਰੂਗੀ। ਹਾਂਜੀ, ਇਹ ਵੀ 85 ਦੀ। ਲਓ ਜੀ, ਬਾਈ ਕਹਿੰਦਾ ਆ ਵੀ 85 ਦੀ ਪਾਈ ਆ, ਉਹ ਵੀ 85 ਦੇ, ਚੌਹਾਂ ਜਮਾਂ ਮਹੀਨੇ ਗੱਭਣਾ 85 ਦੀਆਂ ਫਿਰ ਵਾਪਸ ਲਵਾਂਗੇ।
ਇਹ ਨਸਲੀ ਝੋਟੀ ਆ
ਜੇ ਕੇ ਵੀਰ ਕੋ ਤੋਕੜਾਂ ਕੱਪੜਾ ਝੋਟੀਆਂ ਨੇ ਹੈਗੀਆਂ ਤੇ ਵਿੱਚ ਪਾ ਵੀ
ਹਾਂ,
ਤੇ ਸਾਨੂੰ ਤਾਂ ਵੀ ਫੋਨ ਕਰਿਆ ਕਰੇ
ਸਕਦਾ, ਵਿੱਚ ਹੀ
ਵੇਜੇ ਪਾ ਦਾ।
ਜੇ ਕੋਈ ਵੱਡੀ 1.25 ਲੱਖ ਵਾਲੀ ਇਹਨੇ ਤਾਜੀ ਮਹੀਂ ਲੈਣੀ ਆ,
ਪਾ ਸਕਦਾ।
ਹਾਂ,
ਤੋਕੜ ਮਹੀਂ ਆਪਣੀ ਪਾ ਸਕਦਾ ਜੀ।
ਇਹ ਠੀਕ ਹੈ ਜੀ।
ਹਾਂ,
ਤੋਕੜ ਹੋਵੇ ਗੱਭਣ ਹੋਵੇ ਪਾ ਸਕਦਾ।
ਜੇ ਚੰਗੀ ਮੈਂ ਕਿਸੇ ਦੀ ਦੁੱਧ ਨਹੀਂ ਵੀ ਦਿੰਦੀ, ਉਹ ਵੀ ਸਾਡੇ ਕੋਲ ਵੀਰ ਭਰਾ ਇਦਾਂ ਦੇ ਜਿਹੜੇ ਮੈਂ ਪਾਲ ਲੈਂਦੇ ਆ, ਲਿਆ ਕੇ ਸਾਂਭਣ ਵਾਲੇ ਥਾਂ ਦੇ ਦਾਂ।
ਇਹ ਬਾਈ ਕਹਿੰਦਾ ਦੋ। ਠੀਕ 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 ਜੀ।
ਜੇ ਨਹੀਂ ਵੀ ਪਾਉਂਦੇ ਉਤਨਾ ਦੇ ਸਕਦਾ ਨੂੰ। ਸਿੱਧੀ ਵੇਚ ਲੈਣੀ। ਕੋਈ ਜ਼ਰੂਰੀ
ਸਿੱਧੀ ਮਹੀਂ,
ਉਹਦਾ
ਨਹੀਂਗਾ ਵੀ ਅਸੀਂ ਮਹੀਂ ਲੈ ਕੇ ਦੇਣੀ ਵਿੱਚ, ਉਦਾਂ ਵੀ ਆਣੇ ਸਾਫ ਆ।
ਠੀਕ ਹੈ, ਉਹਦਾ ਜਿਹੜੇ ਸਿੱਧੇ ਜਿਹੜਾ ਭਰਾ ਨੇ ਪਸ਼ੂ ਵੇਚਣਾ ਉਹ ਵੀਡੀਓ ਪਾ ਸਕਦਾ।
ਸਿੱਧੀ ਮਹੀਂ, ਤੋਕੜ ਗੱਭਣ ਮਹੀਂ ਚੰਗੀ।
ਦੱਸੋ ਬਾਈ ਜੀ।
ਡੰਗਰ ਥੋੜਾ ਸਾਫ ਦੀ ਵੀਰ ਵੀਡੀਓ ਪਾਵੇ, ਜਿਹੜੀ ਗੱਲ ਚੰਗੇ ਦੀ, ਸਿੰਗ ਸੁੰਗ ਚੰਗੇ ਦੀ, ਗਾੜੀ ਗਾਹਕ ਜਿੱਦਾਂ ਦਾ ਗਾਹਕ ਲਾ।
ਠੀਕ ਆ। ਹਾਂਜੀ, ਦੱਸੋ ਜੀ। ਆ ਫਿਰ ਹਾਥੀ
ਵੱਡੀ ਮੈਂ ਆ ਗਈ ਗੱਭਣੇ ਵੀ।
ਆ ਵੀਰ ਮਹੀਂ ਆ ਗੱਭਣ, ਇਹ ਮੈਂ ਦਾ ਸਟੇਟਸ ਪਾਇਆ ਉਹਨਾਂ ਦੇ ਘਰ ਹੀ, ਮਤਲਬ ਵੀ ਜਿਹੜੇ ਮਰਜ਼ੀ ਭਰਾ ਨੂੰ ਮਹੀਂ ਦੇ ਦਿਓ, 16 ਕਿਲੋ ਮਹੀਂ ਕੋ ਦੁੱਧ ਚੋਇਆ ਆ।
ਜੰਗਲੀ ਮੈਂ। ਹਾਂਜੀ, ਠੀਕ, ਪੂਰੀ ਕਾਲੀ ਆ।
ਤੇ ਹੁਣ ਮਹੀਂ ਕਿਸੇ ਨੇ ਆਪਣੇ ਅੰਦਾਜ਼ੇ ਨਾਲ ਲੈਣੀ, ਗੱਭਣ ਮਹੀਂ ਦੇ ਥੱਲੇ ਇਦਾਂ ਬਹਿ ਜਾ, ਇੰਨੀ ਠੰਡੀ।
ਲਓ ਜੀ, ਕੱਢੋ ਵੀ ਬਾਹਰ ਇਹਨੂੰ। ਵੇਖੋ ਜੀ, ਇਹ ਟੈਂਕੀ ਆ। ਵਾਹ ਵਾਹ।
ਇਹ ਵੀਰ ਉਹ ਏਰੀਏ ਦੀ ਮੈਂ ਬੜੀ ਚੰਗੀ ਨਿਕਲਦੀ ਆ
ਠੀਕ ਹੈ, ਲੇਵਾ ਬੜਾ ਵਧੀਆ ਲੱਗਾ ਜੀ, ਸਾਫ ਪੂਰਾ।
ਪੂਰੀ। ਮਹੀਂ ਅਜੇ ਵੀਰ ਦਿਨ ਲੈ ਜੂ 5-4, ਪਰ ਮਹੀਂ ਜਿਹਨੂੰ ਕਹਿੰਦੇ ਇੱਕ ਚੀਜ਼ ਆ ਕੇ
ਹਾਂਜੀ, ਠੀਕ ਹੈ ਵੀਰ।
ਕਾਲੀ ਬੰਬ ਤੇ ਠੰਡੀ ਧੀਰੀ ਤੇ ਸਾਫ ਪੂਰੀ।
ਠੀਕ ਜੀ।
ਕੁਆਲਿਟੀ ਬੜੀ ਆ, ਸਾਫ ਬੜੀ ਮਹੀਂ,
ਵੇਖੋ ਜੀ,
ਠੰਡੀ ਠੁੰਡੀ ਤੇ ਕੁਆਲਿਟੀ ਵਾਲੀ ਮਹੀਂ ਸਾਰੀ ਸਾਫ, ਐਡੀ ਠੰਡੀ ਗੱਲ ਹੀ ਕੋਈ।
ਵੇਖੋ ਜੀ, ਠੰਡੀ ਸੀਲੀਆਂ ਵੇਖੋ ਮੱਝ ਦੀਆਂ।
ਐਦਾਂ ਮਹੀਂ ਟਿੱਪੀ ਵੀਰ ਕਿਸੇ ਨੇ ਨਹੀਂ ਗਾੜੀਆਂ ਫੜੀ ਜਿਹਦਾ ਮਹੀਂ ਟਿੱਪੀ ਆ।
ਠੀਕ, ਤੇ ਵੱਡੀ ਮੈਂ ਖਿਲਾਰੋ ਬਾਈ ਜੀ, ਖਿਲਾਰੋ।
ਅਸਲਾਂ ਦੇ ਮੁੱਲ ਪੈਂਦੇ ਆ ਤੇ।
ਹੂੰ।
ਪੂਰੀ ਮਹੀਂ ਦੁੱਧ ਵਾਲੀ, ਇਹਦੀ ਘਰ ਤੱਕ ਦੀ ਗਾਰੰਟੀ ਦੇਵਾਂਗੇ, ਥਣ ਦੀ, ਭਾਰ ਦੀ, ਦੁੱਧ ਦੀ ਗਾਰੰਟੀ ਮਹੀਂ ਦੀ ਫੁੱਲ ਆ।
ਹਾਂਜੀ,
ਇਸ ਤਰ੍ਹਾਂ ਦੀ ਮਹੀਂ ਸੇਵਾ ਵੀਰ ਕਿਸੇ ਦੀ ਗਾੜੀ ਚਾਹੀਦੀ ਆ, ਪਰ ਮਹੀਂ ਪੂਰਾ ਦੁੱਧ 8 ਕਿਲੋ ਕੰਡੇ ਤੇ ਚੜਾਉਣ ਵਾਲੀ ਮੈਂ ਆ, ਨਸਲੀ ਮਹੀਂ, ਦੇਸੀ ਨਹੀਂ, ਹਰਿਆਣੇ ਦੀ ਮੈਂ ਆ ਲਿਆਂਦੀ ਬੰਦਿਆਂ।
ਸੇਵਾ, ਆਹੋ ਸੇਵਾ ਤੇ ਕੰਮ ਮਿਲੋ ਮਿਲੋ। ਠੀਕ ਹੈ ਜੀ। ਵੇਖੋ ਜੀ। ਠੀਕ ਹੈ,
ਸਿੰਗ ਸੁੰਗ ਬੜੇ ਟੌਪ ਦਾ ਲੱਗਾ,
ਪੂਰੀ ਸਾਫ ਆ, ਵੱਡੀ ਮੈਂ ਆ ਤੇ ਨਜ਼ਾਰੇ ਵਾਲੀ।
ਸੂਆ ਕੋਈ ਲਾ ਲੇ, ਤੀਜਾ ਕੋਈ ਲਾ ਲੇ, ਚੌਥਾ, ਪਰ ਮੈਂ ਦੁੱਧ ਵਾਲੀ
ਤੇ ਦੇਣ ਵਾਲੇ 4 5 ਲੈ ਹੀ ਜਾਣੇ ਗਿਣਤੀ ਦੇ, ਤੇ ਬਣਨੀ ਹੈ ਜੇ ਪੂਰੀ ਥੱਲੇ ਹੋਰ।
ਹਾਥੀ ਜਿਹੀ ਮੈਂ ਵੀਰ।
ਠੀਕ ਹੈ ਵੀਰ ਜੀ।
ਦੱਸੋ ਬਾਈ ਜੀ ਮੁੱਲ ਇਹਦਾ।
ਮੁੱਲ ਇਹਦਾ ਵੀਰ ਦੇਣ ਲੈਣ ਦੇ ਜਾਇਜ਼ ਮੁੱਲ ਕਰਾਂਗੇ।
ਹਾਂਜੀ।
ਮੈਂ ਉਹਨਾਂ ਤੇ ਸਾਡੇ ਕੋਲ ਮੰਗਿਆ ਪਹਿਲਾਂ ਲੱਖ ਹੀ।
ਹਾਂਜੀ।
ਤੇ ਪਰ 90 ਚੋਂ ਦੋ ਛੱਡਾਂਗੇ।
90 ਚੋਂ ਦੋ?
ਤੇ ਇਹ ਵੀ 85 ਚੱਲਣ ਦਾ।
ਇਹ 85 ਦੀ?
85,000 ਦੀ ਮੈਂ ਦੇ ਦਾਂਗੇ।
ਲਓ ਜੀ।
ਪਰ ਵੀਰ ਮੁੱਲ ਅਸੀਂ ਕੀਤੇ ਦੇਣ ਲੈਣ ਵਾਲੇ।
85 ਰਹੋ, 85, 85।
85, 85 ਹਜ਼ਾਰ ਤੇ 1.25 ਲੱਖ ਦੀ ਦੇ
1.25 ਲੱਖ ਦੀ। ਅੱਜ ਤਾਂ ਬਾਈ ਨੇ ਕਮਾਲ ਕਰਤੀ ਆ ਤੇ ਮੁੱਲ ਬਹੁਤ ਸੋਹਣੇ।
ਪਰ ਇਹ ਜਿਹੜੇ ਜਾਨਵਰ ਆ ਨਾ ਟੌਪ ਦੇ।
ਕਿਉਂ ਬਾਬਾ ਜੀ?
ਆ ਪਹਿਲਾ ਦਿਨ ਆ, ਕਿੰਨਾ ਦੇ ਪਿੱਛੇ ਪੰਜ ਪੰਜ ਆਉਣ ਡਿਆ।
ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਅੱਜ ਤਾਂ ਨਜ਼ਾਰੇ ਬੰਨ੍ਹਤੇ। ਕਿਉਂ ਬਾਈ ਭੋਲੂ
ਹਾਂ, ਪਰ
ਪਰ ਵੀਰ
ਜੀ?
ਮੈਂ ਇੱਕ ਦੂਜੇ ਤੋਂ ਚੱਲਦੀ ਚੱਲਦੀ ਵੀ ਰੇਟ ਕੀ ਹੈ।
ਹਾਂਜੀ, ਮਾਲ ਬਹੁਤ ਰੇਟ ਨਾਲ ਪਾਈਦਾ।
ਵੀਰ ਆ ਜਾਇਜ਼ ਭਾਅ ਨਾ ਵੀ ਜਿੰਨੇ ਕਿੰਨੇ ਵੀਰ ਭਰਾ ਨੇ ਲੈਣਾ ਡੰਗਰ, 5-4 ਹਜ਼ਾਰ ਕਿਰਾਇਆ ਪੈਣਾ, ਜਿੱਥੇ ਮਰਜ਼ੀ ਲੈ ਜੇ, ਪਰ ਜਾਨਵਰ ਆ ਵੀਰ ਘਰ ਬੱਝਾ ਵੀ।
ਬਾਈ ਖਿੱਚ ਕੇ ਖਿੱਚ ਕੇ ਰੱਖੋ ਕੰਮ। ਦੱਸੋ ਜੀ, ਆਓ ਜਾ ਕੇ ਬੈਠ ਵਿਖਾਓ।
ਦੁੱਧ ਦੇ ਵੀਰ ਸੇਵਾ ਆਪਣੀ ਦਾ ਹੋਣਾ, ਪਰ ਜਾਨਵਰ ਇੱਕ ਨਾ ਦੱਸੇ ਕਿਸੇ ਦੇ ਘਰ ਜਾਵੇ।
ਹਾਂਜੀ, ਦੱਸੋ ਜੀ, ਬੈਠ ਭਾਈ।
ਆ ਵੱਡੀ ਵੱਛੀ ਆ ਵੀਰ।
ਲਓ ਜੀ, ਐ ਚੈਪ ਆ ਗਈ ਹੈ। ਹਾਂਜੀ ਬਾਈ ਜੀ।
ਦੁੱਧ ਦੇਖੋ ਹੁਣ ਕੋਈ ਲੀਟਰ ਵਾਲਾ ਹੋਊਗਾ, ਮਗਰ ਵੱਛੀ ਜੇ।
ਬੱਚਾ ਕੀ ਮਾਰ? ਵੱਛੀ। ਠੀਕ।
ਦੁੱਧ ਦੇਖੋ ਹੁਣ ਹੋਊਗਾ ਕੋਈ 15 ਹੋ ਜੇ, 16 ਹੋ ਜੇ।
ਹਾਂਜੀ।
ਸੂਆ ਕੋ ਦੂਜਾ ਲਾ ਲੇ, ਤੀਜਾ ਲਾ ਲੇ, ਪਰ ਗਾਂ ਦੀ ਬੇਲ ਬੂਲ ਵੇਖ ਲੈ। ਪਿਛਲੀ ਵਾਰ ਮੰਡੀਓਂ ਲਿਆਂਦੀ ਬੰਦਿਆਂ ਇੱਕ ਸੱਤ ਦੀ।
ਲਾਗੋ ਇੱਕ ਮੜ। ਇਹ ਲਓ ਜੀ।
ਆਹ ਗਾਂ 28-29 ਕਿਲੋ ਦੁੱਧ ਚੋ ਕੇ ਲਈ ਆ।
ਠੀਕ ਜੀ।
ਤੇ ਹੁਣ 15-16 ਕਿਲੋ ਹੁਣ ਦੁੱਧ ਰੈਡੀ ਜੇ।
ਹਾਂਜੀ।
10 ਦਿਨਾਂ ਦਾ ਸੂਆ ਲਾ ਲੇ, 12 ਲਾ ਲੇ, ਦੁੱਧ ਦੁੱਧ 20 ਤੋਂ ਬਾਹਰ ਚੱਲੂਗੀ ਅਜੇ ਵੱਛੀ।
ਲੈ ਆਓ ਬਾਈ, ਲੈ ਆਓ। ਠੀਕ ਜੀ।
ਤੇ ਠੰਡੀ ਠੁੰਡੀ ਪੂਰੀ ਫੁੱਲ ਖਾਲੀ ਵਾਲਾ ਲੇਵਾ ਲੱਗਾ।
ਲੈ ਆਓ, ਲੈ ਆਓ, ਲੈ ਆਓ।
ਤੋਰ ਦੇ ਤੋਰਾ ਤਾਰਾ ਵੀਰ ਬਹੁਤ ਜ਼ਿਆਦਾ ਵੈ। ਮੂੰਹਾਂ ਇਹ ਛੱਗੀ ਆ, ਸੂਆ ਦੂਜਾ ਲਾ ਲੇ, ਤੀਜਾ ਲਾ ਲੇ, ਮੂੰਹ ਛੱਗੀ ਜੇ।
ਮੂੰਹੋਂ ਛੇ ਦੰਦ।
ਹਾਂ, ਉਹ ਦੂਜੇ ਆ, ਪਰ ਤੀਜੇ ਕਰਕੇ ਵੀ ਕੋਈ ਲੱਲੇ ਜਿਹੜੀ ਗੱਲ।
ਠੀਕ ਜੀ, ਲਿਆਓ ਜੀ, ਲਿਆਓ ਜੀ।
ਜਾਇਜ਼ ਭਾਅ ਨਾਲ ਵੀਰ ਗਾਂ ਦਵਾਂਗੇ ਜਿਹੜੀ ਪਹਿਲੇ ਫੋਨ ਤੇ ਵਿਕੇ।
ਠੀਕ ਜੀ ਬਾਈ।
ਪਰ 15 ਕਿਲੋ ਦੁੱਧ ਵੀਰ ਹੁਣ 16 ਰੈਡੀ ਹੋਊਗਾ, ਜਿਹੜਾ ਠੰਡਾ ਕਰਕੇ ਮਿਲਣ ਵਾਲਾ ਤੇ ਝਿੱਗ ਝੁੱਗ ਵਾਲਾ 18 ਹੀ ਹੋਊਗਾ।
ਇਹ ਵੀ ਮੁੱਲ ਫਿਰ ਜਾਇਜ਼ ਜਿਹਾ ਹੀ ਆ। ਠੀਕ ਜੀ।
ਪਰ ਜਾਇਜ਼ ਭਾਅ ਨਾਲ ਦੇ ਦਾਂਗੇ ਵੀ।
ਦੱਸੋ ਜੀ।
ਮੁੱਲ ਵੀਰ 55, 50 ਚ ਦੋ ਛੱਡ ਦਈਏ।
45 ਦੇ ਦਈਏ।
45 ਦੇ ਦਾਂਗੇ।
45 ਦੀ। ਸਹੀ ਗੱਲ ਆ,
45,000 ਦੀ ਵੱਡੀ ਵੱਛੀ ਦੇ ਦਾਂਗੇ ਫੁੱਲ, ਪਰ ਠੰਡੀ ਵੇਖ ਲਓ।
ਸਹੀ ਗੱਲ ਭੋਲਾ ਜੀ।
ਪੰਜ ਦੇ ਦਾਂਗੇ।
ਆਹ ਚੀਜ਼ ਵੇਖ ਵੀਰ,
ਲਓ ਜੀ, ਵੇਖੋ 45,000 ਦੀ ਵੱਡੀ ਵੱਛੀ ਤੇ ਥਣ ਵੇਖੋ ਲੱਗਾ ਵੱਛੀ ਨੂੰ, ਬਹੁਤ ਸਾਫ ਸੁਥਰੀ ਤੇ ਵਧੀਆ
ਠੰਡੀ ਬੜੀ ਹੈ।
ਪੂਰੀ ਟੌਪ ਦੀ ਵੱਡੀ ਵੱਛੀ
ਵੱਛੀ ਮਗਰ ਤੇ 45,000 ਦੀ ਹਾਂ ਨਾ।
ਦੇ ਦਾਂਗੇ ਜਿਹੜੀ ਗੱਲ।
ਅੱਜ ਬਾਈ ਨਜ਼ਾਰੇ ਪਾਉਂਦੇ ਮੁੱਲਾਂ ਵਾਲੇ ਦੀ ਬਹੁਤ ਨਿੱਕੇ ਨਿੱਕੇ।
ਜਾਇਜ਼ ਡੰਗਰ ਵੀਰ ਭਾਅ ਨਾਲ ਜਿਹੜੀ ਗੱਲ।
ਮਗਰ ਵੱਛੀ ਬਹੁਤ ਚੰਗੀ ਜਰਸੀ ਵੱਛੀ ਮਗਰ।
ਠੀਕ ਹੈ ਬਾਈ, ਓਕੇ ਜੀ, ਓਕੇ ਓਕੇ।
ਬਾਕੀ ਵੀਰ ਮੁੱਲ ਪੈਣਾ ਸੇਵਾ ਦਾ। ਅਸੀਂ ਬਾਰ-ਬਾਰ ਇਹੋ ਗੱਲ ਕਹਿੰਦੇ ਆ ਵੀ ਵੀਰ ਜਿੰਨੇ ਰੁਪਈਏ ਖਰਚ ਕੇ ਜੇ ਤੁਸੀਂ ਸੋਨਾ ਲੈਂਦੇ ਜੇ ਨਾ, ਤੇ ਮਹੀਂ ਦੇ ਮਗਰ ਚੜ ਕੇ ਰਹੋ, ਸੇਵਾ ਕਰੋ।
ਚਲੋ ਜੀ। ਹਾਂਜੀ, ਠੀਕ ਹੈ ਜੀ।
ਇਹ ਸੇਵਾ ਦਾ ਮੁੱਲ ਹੁਣ ਦੁੱਧ ਹੈ, ਜਿਹੜੇ ਬੰਦੇ ਦੀ ਸੇਵਾ ਉਹਦੀ ਮਹੀਂ ਧੁੰਦ 'ਚ ਦੋ ਟਾਈਮ ਪਸਮਣੀ ਆ, ਜਿਹਦੀ ਸੇਵਾ
ਸਰ ਸਹੀ ਗੱਲ ਵੀ ਜਿਹਨੇ ਸਮਾਨ ਦੇ ਰੱਖਣਾ ਬਾਈ ਨੂੰ।
ਜਿਹਨੇ ਮਹੀਂ ਨੂੰ ਸਮਾਨ ਦੇ ਕੇ ਰੱਖਣਾ ਉਹਦੀ ਮੈਂਹ ਪਸਮਣੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਦੂਜਿਆਂ ਨੇ ਲੋਈ ਕੰਡੇ ਹੋਣੇ ਆ।
ਜਿਹੜੀ ਗੱਲ ਆ ਲੋਈ, ਸਹੀ ਗੱਲ ਆ ਵੀਰ ਜੀ, ਜਿਹੜੀ ਗੱਲ ਆ।
ਆਹੋ, ਜਿਹਨਾਂ ਨਹੀਂ
ਹਾਂ
ਸਹੀ ਸਹੀ।
ਕੋ ਕਰਨਾ ਉਹ।
ਗੱਲ ਵੀਰ ਜਿਹੜੇ ਤੇ ਸਿਆਣੇ ਵੀਰ ਸਮਝਦੇ ਆ,
ਹਾਂ।
ਹਾਂਜੀ ਹਾਂਜੀ
ਚਲੋ ਸਾਡੇ ਕੋਲ ਫੋਨ ਤੇ ਪੁੱਛਦੇ, ਜਿੰਨੇ ਕੁ ਜੋਗੇ ਅਸੀਂ ਹੈਗੇ ਆ, ਕਿਸੇ ਦੇ ਵੀਰ ਭਰਾ ਦਾ ਡੰਗਰ ਨਹੀਂ ਜੇਰ ਸੁੱਟਦਾ ਜਾਂ ਨਹੀਂ, ਜਿੰਨੇ ਕੁ ਨੌਲੇਜ ਆ ਸਾਨੂੰ ਪਰਮਾਤਮਾ ਨੇ ਬਖਸ਼ੀ, ਹਰ ਇੱਕ ਵੀਰ ਭਰਾ ਨੂੰ ਦੱਸ ਦਈਦੀ ਰਹਿ ਵੀ ਇਦਾਂ ਆਹ ਚੀਜ਼ ਆ ਦੇ ਦੋ ਤੇ ਚਾੜ ਲਾ ਡੰਗਰ।
ਹਾਂਜੀ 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 ਹਾਂਜੀ। ਹਾਂ ਹਾਂ।
ਕਈ ਕਈ ਕਿਸੇ ਦਾ ਡੰਗਰ ਚੰਗਾ ਹੁੰਦਾ ਤੇ ਕੋਈ ਪੁੱਠੀ ਮਾਰ ਕੇ ਲੈਣ ਪੈਂਦਾ। ਆਪਣੇ ਦਿਲ 'ਚ ਕਦੀ ਇਹ ਨਹੀਂ ਖੋਟ ਰੱਖੀ, ਆਖਿਆ ਤੇਰਾ ਡੰਗਰ ਸੋਹਣਾ, ਇਹਨੂੰ ਤਿਆਰ ਕਰ ਲਾ ਕੱਚਾ, ਇਹ ਨਹੀਂ ਆਖਿਆ ਭੰਗ ਦੇ ਭਾਅ ਵੀ ਦੇ ਦੇ ਹਨ।
ਤਿਆਰ ਕਰ ਲਾ।
ਅਸੀਂ ਲੈਣੇ ਆਪਣੀ ਗੜੀ ਕਰਮ ਤੇ ਲੋੜ ਕਰਕੇ ਕਿਸੇ ਨੇ ਚੀਜ਼ ਵੇਚਣੀ ਆ।
ਹਾਂ, ਬਿਲਕੁਲ ਸਹੀ। ਕਰਮ ਹੈ ਜੀ। ਆਪ ਆਪਣੀ ਮਿਹਨਤ ਕਰੋ, ਕਿਸੇ ਨਾਲ ਕੋਈ ਗੱਲ ਨਹੀਂ, ਹਨਾ।
ਹਰ ਕੋਈ ਵੀਰ ਘਰ ਸਿਆਣਾ ਵਾ, ਆਪਣੀ ਚੀਜ਼ ਦਾ ਮੁੱਲ ਹਰ ਕੋਈ
ਹਾਂ,
ਹਾਂਜੀ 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 ਹਾਂਜੀ।
ਪਾਉਣਾ ਜਾਣਦਾ ਵਾ।
ਜਿਹਦੀ ਬਾਕੀ ਮਹੀਂ ਚੰਗੀ ਆ, ਉਹਨੇ ਸਵਾ ਕੇ ਵੀ ਉਹਨੇ ਕਹਿਣਾ 10 ਦਿਨ ਚੋ ਕੇ ਵੀ ਵੇਚ ਜਾਣੀ ਤੇ ਡੰਗਰ ਡੰਗਰ ਦਾ ਮੁੱਲ ਆ।
ਹੂੰ। ਹਾਂਜੀ। ਚਲੋ ਹਾਂਜੀ।
ਤੇ ਆਪਣੇ ਵੱਲੋਂ ਵੀਰ ਚੰਗੇ ਕਰਕੇ ਜਾਨਵਰ ਲਿਆਈਦੇ ਆ ਸਾਫ਼ ਕਰਕੇ।
ਸਹੀ ਗੱਲ ਆ। ਮੇਰੇ ਭਰਾ ਲਾਈਕ ਕਮੈਂਟ ਸ਼ੇਅਰ ਤੇ ਇੱਕ ਵੀਡੀਓ ਪੂਰੀ ਵੇਖਿਆ ਕਰੋ, ਚੰਗੀ ਤਰ੍ਹਾਂ ਵੇਖ ਕੇ ਫੇਰ ਫੋਨ ਜਰਾ ਮਾਰਿਆ ਕਰੋ।
ਐਂਡ ਤੱਕ ਵੀਰ ਵੀਡੀਓ ਵੇਖ ਕੇ ਫੋਨ ਕਰੇ।
ਹਾਂ।
ਹੁਣ ਪਿਛਲੀ ਵਾਰ ਤੋਕੜ ਗੱਭਣ ਮਹੀਂ ਸੀ, ਜਿਹੜਾ ਕੋਈ ਵੀਰ ਪੈਂਦਾ ਕਹਿੰਦਾ ਸੀ ਸਾਈ ਪਾ ਦਾਂ, ਸਾਈ ਪਾ ਦਾਂ।
ਹਾਂਜੀ। ਹਾਂ
ਮੈਂ ਕਿਹਾ ਵੀਰ ਮਹੀਂ ਚੱਜ ਨਾਲ ਵੇਖ, ਮਹੀਂ ਦਾ ਖੁੱਡਾ ਮਸਾ ਬੈਠਾ ਏ।
ਹਾਂ ਹਾਂ, ਤੇ ਵੀਡੀਓ ਕਿਹਾ ਵੀ ਹੈਗਾ ਸੀ ਤੇ ਪਰ ਕਿਉਂ ਸਮਝ ਲੱਗਦੀ।
ਆਹ ਵੀ ਚੱਜ ਨਾਲ ਮਹੀਂ ਵੇਖ, ਜਿਹੜੀ ਗੱਲ ਆ ਉਹ ਪੈਂਦਾ ਹਰ ਕੋਈ ਬੰਦਾ ਕਹਿੰਦਾ ਸਾਈ ਪਾਉਣ ਪੈਂਦਾ ਸੀ।
ਹਾਂਜੀ
ਤੇ ਪਰ ਅਸੀਂ ਇਹ ਗੱਲ ਕਹਿੰਦੇ ਹਾਂ ਉੱਥੇ ਜਿਹੜੇ, ਮੈਂ ਕਿਹਾ ਮਹੀਂ ਉਸ ਬੰਦੇ ਨੂੰ ਦੇਣੀ ਆ ਜਿਹੜਾ ਆਪ ਪਰਖ ਕਰ ਲੂਗਾ, ਜਿਹੜਾ ਆਪ ਮੈਨੂੰ ਇਹ ਗੱਲ ਦੱਸੂਗਾ ਵੀਡੀਓ ਵੇਖ ਕੇ।
ਹਾਂਜੀ। ਹਾਂ।
ਇੱਕ ਵੀਰ ਆ ਇੱਥੋਂ ਦਾ ਬਟਾਲੇ ਦਾ, ਕਹਿੰਦਾ ਮੈਂ ਤਾਂ ਮਾੜਾ ਜਿਹਾ ਨਾਰਮਲ ਜਿਹਾ ਖੁੱਡਾ ਬੈਠਾ।
ਹਾਂਜੀ ਹਾਂਜੀ।
ਮੈਂ ਕਿਹਾ ਹੁਣ ਤੂੰ ਪਾਸ ਆ, ਤੈਨੂੰ ਮਹੀਂ ਦੇ ਦਿੰਦੇ ਆ।
ਠੀਕ ਜੀ।
ਹਾਂ, ਗੱਲ ਆ
ਕਿਉਂ ਬਾਬਾ ਜੀ?
ਆਹੋ, ਦੱਸਿਆ ਚੰਗਾ ਹੁੰਦਾ ਜੀ।
ਵੀ ਵੀਰ ਕਿਸੇ ਵੇਲੇ ਨਾ ਮੈਂ ਡੰਗਰ ਵੇਖਣ ਜਾਂਦਾ ਤੇ ਬਾਬਾ ਜੀ ਦੀ ਕਹਿੰਦੇ ਵਪਾਰੀ ਨਾਲੋਂ ਦਲਾਲ ਦੀ ਨਿਗਾਹ ਜ਼ਿਆਦਾ ਵੱਧ ਹੁੰਦੀ ਆ।
ਤਜਰਬਾ ਆਪ ਆਪਣੇ। ਹਾਂਜੀ ਹਾਂਜੀ ਹਾਂਜੀ
ਤੇ ਕਈ ਕਈ ਬੰਦੇ ਹੁੰਦੇ ਕੱਚੇ ਵੀ ਪੈਂਦਿਆਂ ਡੰਗਰ ਤੇ ਸੱਦ ਲੈਣਾ, ਸਾਨੂੰ ਫੇਰਾ ਪਵਾ ਦਿੰਦੇ ਆ।
ਹਾਂਜੀ ਹਾਂਜੀ
ਕਈ ਬੰਦੇ ਤਾਂ ਫੋਨ ਮਾਰਦੇ ਵੀ ਡੰਗਰ ਇਹਦੇ ਮਤਲਬ ਦਾ ਇਹ ਆਉਂਦਿਆਂ ਲਊਗਾ।
ਹਾਂਜੀ ਹਾਂਜੀ। ਠੀਕ ਜੀ।
ਤੇ ਗੱਲ ਇਹ ਆ ਵੀ ਡੰਗਰ ਇੱਕ ਤਰ੍ਹਾਂ ਨਿਗਾਹ
ਹਾਂ ਬਾਬਾ ਜੀ, ਇੰਨੇ ਸਾਲ ਹੋ ਗਏ ਆ, 30-35 ਸਾਲ ਹੋ ਗਏ ਕੰਮ ਦੇ ਵਿੱਚ।
ਵੇਖੋ ਵੀਰ ਜੀ, ਅਸੀਂ ਤੇ ਮਾਣੇ ਨੂੰ ਪੱਕੀ ਕੀਤੀ ਆ ਵੀ ਸ਼ੱਕ ਕੱਢ ਕੇ ਲੈ ਆ, ਖੇ ਭੈਣ ਭਰਾ ਨੂੰ ਬਾਅਦ ਚ ਲਾਮਾ ਨਾ ਦੇਈਏ। ਠੀਕ ਹੈ ਨਾ ਗੱਲ?
ਹਾਂਜੀ ਹਾਂਜੀ
ਚੰਗੀ ਲੱਗਦੀ ਲੈ, ਨਹੀਂ ਰਹਿਣ ਦੇ।
ਗੱਲ ਵੀਰ ਦਿਲੋਂ ਹੋ ਕੇ ਥੋੜਾ ਆਖੀਦਾ ਵੀ ਡੰਗਰ ਮਾੜਾ ਜੇ ਆ।
ਹਾਂ ਹਾਂ।
ਹਾਂਜੀ
ਹੁਣ ਕੀ ਨਾਰਮਲ ਜਿਹਾ ਨੁਕਸ ਆ, ਉਹ ਵੀ ਅਸੀਂ ਦੱਸ ਦਿੱਤਾ ਵਾ।
ਹਾਂਜੀ। ਸਹੀ ਗੱਲ, ਸਹੀ ਗੱਲ ਆ।
ਇਹ ਤੋਂ ਵੱਡਾ ਤੇ ਫਿਰ ਰੱਬ ਦਾ ਨਾਂ ਆ। ਜਿਹੜੀ ਗੱਲ ਆ ਸਿਆਹੀ ਦੱਸਤੀ।
ਅਬੇ ਸੱਚਾਈ ਦੱਸਤੀ ਹੈ ਭਾਈ, ਆਪਣੀ ਤਸੱਲੀ ਕਰੋ।
ਜੇ ਵਜਨ ਵਾਲੇ ਬੰਨੇ ਵੀ ਕੋਈ ਮੁੱਲ ਲਵਾਲੇ ਆ ਗਏ, 60,000 ਤੋਂ ਬਾਹਰ ਵਜਨ ਵਾਲੇ ਬੰਨੇ ਹੋਣੇ ਆ ਝੋਟੀ।
ਹਾਂਜੀ, ਮਹਾਰਾਜ ਲੋਕ ਤੇ ਖੜੇ ਨਾ ਤੇ ਚੜ੍ਹਦੀ ਕਲਾ ਰੱਖੇ।
ਹਾਂ, ਜਿਹੜੀ ਗੱਲ ਹੈ ਤੇ ਚੰਗਾ ਵੀ ਆਪਣੇ ਵੱਲੋਂ ਚੰਗਾ ਪਸ਼ੂ ਕਰਕੇ ਲਿਆਈਦਾ ਤੇ ਚੰਗਾ ਕਰਕੇ ਦੇਈਦਾ, ਜਿਹੜੀ ਗੱਲ ਹੈ।
ਚਲੋ ਜੀ। ਠੀਕ ਜੀ। ਚਲੋ ਬਾਈ ਜੀ, ਬੋਲੋ ਐਡਰੈਸ।
ਹਾਂਜੀ, ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ। ਤੇ ਲਾਈਕ ਕਮੈਂਟ ਸ਼ੇਅਰ ਖਿੱਚ ਕੇ ਤੇ ਇਹ ਸਾਫ ਝੋਟੀਆਂ ਦਾ ਬਾਈ ਨੇ ਫਿਰ ਮਾਲ ਖਰੀਦਿਆ ਆ ਤੋਂ ਵੀਡੀਓ।
ਹਾਂਜੀ,
ਕਿਉਂ ਬਾਬਾ ਜੀ?
ਚੰਗੀਆਂ ਝੋਟੀਆਂ ਵੀਰ ਵੱਡੀਆਂ।
ਇਹ ਭੋਮਾ ਨਾਲ ਵਡਾਲਾ ਵੱਜਦਾ ਜੇ ਵੀਰ, ਕਈ ਭੋਮੇ ਇਕੱਲੇ ਹੀ ਚੱਲ ਜਾਂਦੇ ਆ।
ਹਾਂਜੀ। ਆ ਠੀਕ ਠੀਕ ਜੀ।
ਹਾਂਜੀ ਹਾਂਜੀ।
ਮਜੀਠੇ ਵਾਲਾ ਭੋਮਾ ਏ,
ਹਾਂਜੀ ਹਾਂਜੀ,
ਮਜੀਠੇ ਵਾਲਾ ਭੋਮਾ।
ਮਜੀਠੇ ਵਾਲਾ ਭੋਮਾ। ਸਤਿ ਸ਼੍ਰੀ ਅਕਾਲ ਜੀ।
ਮਜੀਠੇ ਵਾਲਾ ਭੋਮਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।